ਇਹ ਜੀ ਪ੍ਰਦੀਪ ਕੁਮਾਰ ਆ, ਇਹ ਵਾਸੀ ਜਿਹੜਾ ਵਾ ਭੱਦਰਕਾਲੀ ਮਾਤਾ ਦੇ ਮੰਦਿਰ ਨੇ ਖਜ਼ਾਨਾ ਗੇਟ ਲਾਗੇ। ਉਹਨੂੰ ਅਸੀਂ ਰਾਤ ਨਵੇਂ ਸਾਲ ਦੇ ਦਿਨ ਚੈਕਿੰਗ ਕਰ ਰਹੇ ਸੀਗੇ ਅਤੇ ਅਸੀਂ ਦੌਰਾਨੇ ਚੈਕਿੰਗ ਕਾਰ ਨੂੰ ਰੋਕਿਆ ਅਤੇ ਕਾਰ ਦੇ ਵਿੱਚੋਂ ਜਿਹੜੇ ਨੇ ਕੋਈ 35 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਜੀ। ਬਰਾਮਦ ਕਰਕੇ ਅਤੇ ਅਸੀਂ ਮੁਕੱਦਮਾ ਨੰਬਰ 1 ਦਰਜ ਰਜਿਸਟਰ ਕੀਤਾ ਜੀ।
ਸਰ, ਕਿੱਥੋਂ ਲੈ ਕੇ ਆਇਆ ਸੀ, ਕੁਛ ਨੇ ਦੱਸਿਆ?
ਇਹ ਜੀ ਇਹਨੇ ਪੁਰਾਣੇ ਰੱਖੇ ਸੀ ਕੋਲ, ਇਹਦੇ ਦੱਸਣ ਦੇ ਮੁਤਾਬਕ ਵੀ ਪੁਰਾਣੇ ਕੋਲ ਰੱਖੇ ਸੀਗੇ ਅਤੇ ਉਸ ਦੀ ਸਪਲਾਈ ਕਰ ਰਿਹਾ ਸੀ।
ਸਰ, ਇਹ ਸਪਲਾਈ ਕਰਨ ਚੱਲਾ ਸੀ ਜਾਂ ਕੀ ਸੀ ਸਰ?
ਨਹੀਂ ਜੀ, ਇਹ ਜਿੱਦਾਂ ਹੁਣ ਤਿਉਹਾਰ ਆ ਰਿਹਾ ਬਸੰਤ ਰੁੱਤ ਦਾ, ਇਹ ਵੇਚਣ ਵਾਸਤੇ ਕਿਸੇ ਨੂੰ ਇੱਕ ਜਾਂ ਕਿਸੇ ਨੂੰ ਦੋ ਦੇਣ ਵਾਸਤੇ ਕੱਢ ਕੇ ਲੈ ਗਿਆ ਜੀ।
ਲੋਹੜੀ। ਸਰ, ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਸੀ ਜੀ?
ਇਹ ਜੀ ਅਸੀਂ ਸਾਡਾ ਫੋਕਲ ਪੁਆਇੰਟ ਹੈ ਜੀ।
ਸਰ, ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ?
ਨਹੀਂ, ਇਕੱਲਾ ਜੀ, ਇਕੱਲਾ ਹੀ। ਫੋਕਲ ਪੁਆਇੰਟ ਦੇ ਵਿੱਚ ਇਹਦੀ ਕਾਰ ਅਸੀਂ ਰੋਕੀ ਆ।
ਸਰ, ਇਹਨੇ ਕੁਛ ਦੱਸਿਆ ਤਾਂ ਪੁੱਛ ਗਿੱਛ ਕੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਗੱਟੂਆਂ 'ਚ?
ਨਹੀਂ, ਇਹ ਕੋਲ ਗੱਟੂ ਪੁਰਾਣੇ ਪਏ ਸੀਗੇ, ਪੁਰਾਣੇ ਗੱਟੇ ਪੱਟੇ ਪਏ ਅਤੇ ਉਹ ਪੁਰਾਣੇ ਗੱਟੂਆਂ ਦੀ ਸਪਲਾਈ ਕਰ ਰਿਹਾ ਸੀ।
ਅੱਛਾ, ਪੁਰਾਣੇ ਪਏ ਸੀ। ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਗੱਟੂ ਜਿਵੇਂ ਬੱਚੇ ਲਿਆਂਦੇ ਵੀ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਗੱਲ ਹੈ ਜੀ, ਜਿਹੜੀ ਚਾਈਨਾ ਡੋਰ ਆ, ਇਹ ਤਾਂ ਇੱਕ ਬਹੁਤ ਹੀ ਘਿਨਾਉਣੀ ਜਿਹੀ ਹਰਕਤ ਆ। ਇਹਦੇ ਨਾਲ ਬਹੁਤ ਅੰਮ੍ਰਿਤਸਰ 'ਚ ਕੀ ਸਾਰੇ ਪੰਜਾਬ 'ਚ ਹੀ ਵਾਰਦਾਤਾਂ ਹੋਈਆਂ ਨੇ। ਅਜੇ ਥੋੜ੍ਹਾ ਦਿਨ ਚਿਰ ਹੀ ਪਹਿਲਾਂ ਇੱਕ ਬਟਾਲਾ ਰੋਡ 'ਤੇ ਜਿਹੜਾ ਪੁਲ ਆ, ਉਹਦੇ ਉੱਤੇ ਵੀ ਇੱਕ ਨੌਜਵਾਨ ਦੀ ਮੌਤ ਹੋਈ ਸੀ ਵੇਰਕੇ ਵਾਲੇ ਦੀ, ਅਤੇ ਆਹ 2 ਦਿਨ ਪਹਿਲਾਂ ਹੀ ਇੱਕ 9 ਸਾਲ ਦੀ ਲੜਕੀ ਦੀ ਮੌਤ ਹੋ ਗਈ ਹੈ ਜੀ। ਇਹ ਚਾਈਨਾ ਡੋਰ ਜਿਹੜੀ ਆ, ਇਹ ਬਹੁਤ ਜ਼ਿਆਦਾ ਖਤਰਨਾਕ ਹੈ, ਇਹਦੇ 'ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਚਾਈਨਾ ਡੋਰ ਨੂੰ ਵੱਧ ਤੋਂ ਵੱਧ ਬਰਾਮਦ ਕੀਤਾ ਜਾਵੇ ਅਤੇ ਲੋਕਾਂ ਨੂੰ ਸੁਰੱਖਿਅਤ ਆਵਾਜਾਈ ਚਲਾਈ ਜਾਵੇ।
ਸਰ, ਸਮਝਦੇ ਨਹੀਂ ਕਿ ਚਾਈਨਾ ਡੋਰ ਪੰਛੀਆਂ ਤੇ ਵੀ ਖਤਰਨਾਕ?
ਬਹੁਤ ਜੀ ਬਹੁਤ, ਪੰਛੀ ਬਹੁਤ ਮਰਦੇ ਆ ਜੀ, ਪੰਛੀਆਂ ਵਾਸਤੇ ਖਤਰਨਾਕ।
ਸਰ, ਜਿਹੜੇ ਬੱਚੇ ਉਡਾਉਂਦੇ ਉਹਨਾਂ ਦੇ ਪਰਿਵਾਰਾਂ ਨੂੰ ਕੀ ਮੈਸੇਜ?
ਬਿਲਕੁਲ ਜੀ, ਸਾਡੇ ਮਾਨਯੋਗ ਸੀਪੀ ਸਾਹਿਬ ਨੇ ਇੱਕ ਡਰੋਨ ਦੇ ਜ਼ਰੀਏ ਇੱਕ ਮੁਹਿੰਮ ਚਲਾਈ ਹੈ, ਉਹਦੇ ਥਰੂ ਵੀ ਅਸੀਂ ਬੜੇ ਗੱਟੂ ਬਰਾਮਦ ਕੀਤੇ ਆ ਅਤੇ ਜਿਹੜੇ ਬੱਚੇ ਉਡਾ ਰਹੇ ਨੇ, ਡਰੋਨ ਦੇ ਥਰੂ ਬੱਚਿਆਂ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਵੀ ਇਹ ਡਰੋਨ ਜਿਹੜੀ ਡੋਰ ਹੈ ਕਿੱਥੋਂ ਲੈ ਕੇ ਆ ਰਹੇ।
ਸਰ, ਉਹਨਾਂ ਦੇ ਪਰਿਵਾਰਾਂ ਦਾ ਵੀ ਕੋਈ ਮਾਮਲਾ ਦਰਜ ਕੀਤਾ ਜਾਏਗਾ ਜਿਹੜੇ ਪਰਿਵਾਰ ਪੇਰੈਂਟਸ ਨਹੀਂ ਰੋਕਦੇ ਬੱਚਿਆਂ ਨੂੰ?
ਬਿਲਕੁਲ ਜੀ ਬਿਲਕੁਲ, ਆਹ ਤੁਹਾਨੂੰ ਵਾਰਨਿੰਗ ਦਿੱਤੀਆਂ ਨੇ ਸਾਡੇ ਸੀਨੀਅਰ ਅਫਸਰਾਂ ਸਾਹਿਬ ਨੇ, ਜੇ ਨਾ ਹਟੇ ਤਾਂ ਫਿਰ ਉਹਨਾਂ ਦੇ ਮਾਂ ਪਿਓ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਜਿਹੜੇ ਮਾਂ ਪਿਓ ਬੱਚਿਆਂ ਨੂੰ ਸ਼ਹਿ ਦੇ ਰਹੇ ਨੇ, ਡੋਰ ਲਿਆ ਕੇ ਆਪਣੇ ਬੱਚੇ ਨੂੰ ਖੁਦ ਦੇ ਰਹੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਸਰ, ਹਰ ਸਾਲ ਡੋਰ ਲੋਕੀ ਕਹਿੰਦੇ ਕਿ ਬੰਦ ਹੋਵੇ, ਪਰ ਫੇਰ ਤੋਂ ਚੱਲੀ ਜਾਂਦੀ ਡੋਰ ਜੀ।
ਇਹਦੇ ਵਿੱਚ ਜੀ ਕਾਲੀਆਂ ਭੇਡਾਂ ਜੀ, ਇਹ ਪੈਸੇ ਦੇ ਲਾਲਚ ਵਿੱਚ ਆਣ ਕੇ ਬਾਹਰੋਂ ਡੋਰ ਸਸਤੀ ਲਿਆ ਕੇ ਅਤੇ ਮਹਿੰਗੇ ਭਾਅ ਦੀ ਵੇਚਦੇ ਨੇ ਅਤੇ ਭੋਲੇ ਭਾਲੇ ਲੋਕਾਂ ਨੂੰ ਦੇਈ ਜਾਂਦੇ ਨੇ।
ਸਰ, ਕਿਹੜੀ ਜਗ੍ਹਾ ਤੇ ਬਣਦੀ ਸੀ, ਕੁਛ ਇਹਦੇ ਬਾਰੇ ਉਹਨੂੰ ਪਤਾ ਲੱਗਾ?
ਨਹੀਂ, ਇਹ ਤਾਂ ਬਾਹਰੋਂ ਲੈ ਕੇ ਆਉਂਦੇ ਆ ਜੀ।
ਠੀਕ।
ਇਹ ਜੀ ਪ੍ਰਦੀਪ ਕੁਮਾਰ ਆ, ਇਹ ਵਾਸੀ ਜਿਹੜਾ ਵਾ ਭੱਦਰਕਾਲੀ ਮਾਤਾ ਦੇ ਮੰਦਿਰ ਨੇ ਖਜ਼ਾਨਾ ਗੇਟ ਲਾਗੇ। ਉਹਨੂੰ ਅਸੀਂ ਰਾਤ ਨਵੇਂ ਸਾਲ ਦੇ ਦਿਨ ਚੈਕਿੰਗ ਕਰ ਰਹੇ ਸੀਗੇ ਅਤੇ ਅਸੀਂ ਦੌਰਾਨੇ ਚੈਕਿੰਗ ਕਾਰ ਨੂੰ ਰੋਕਿਆ ਅਤੇ ਕਾਰ ਦੇ ਵਿੱਚੋਂ ਜਿਹੜੇ ਨੇ ਕੋਈ 35 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਜੀ। ਬਰਾਮਦ ਕਰਕੇ ਅਤੇ ਅਸੀਂ ਮੁਕੱਦਮਾ ਨੰਬਰ 1 ਦਰਜ ਰਜਿਸਟਰ ਕੀਤਾ ਜੀ।
ਸਰ, ਕਿੱਥੋਂ ਲੈ ਕੇ ਆਇਆ ਸੀ, ਕੁਛ ਨੇ ਦੱਸਿਆ?
ਇਹ ਜੀ ਇਹਨੇ ਪੁਰਾਣੇ ਰੱਖੇ ਸੀ ਕੋਲ, ਇਹਦੇ ਦੱਸਣ ਦੇ ਮੁਤਾਬਕ ਵੀ ਪੁਰਾਣੇ ਕੋਲ ਰੱਖੇ ਸੀਗੇ ਅਤੇ ਉਸ ਦੀ ਸਪਲਾਈ ਕਰ ਰਿਹਾ ਸੀ।
ਸਰ, ਇਹ ਸਪਲਾਈ ਕਰਨ ਚੱਲਾ ਸੀ ਜਾਂ ਕੀ ਸੀ ਸਰ?
ਨਹੀਂ ਜੀ, ਇਹ ਜਿੱਦਾਂ ਹੁਣ ਤਿਉਹਾਰ ਆ ਰਿਹਾ ਬਸੰਤ ਰੁੱਤ ਦਾ, ਇਹ ਵੇਚਣ ਵਾਸਤੇ ਕਿਸੇ ਨੂੰ ਇੱਕ ਜਾਂ ਕਿਸੇ ਨੂੰ ਦੋ ਦੇਣ ਵਾਸਤੇ ਕੱਢ ਕੇ ਲੈ ਗਿਆ।
ਲੋਹੜੀ। ਸਰ, ਕਿਹੜੀ ਜਗ੍ਹਾ ਤੋਂ ਉਹਨੂੰ ਕਾਬੂ ਕੀਤਾ ਸੀ ਜੀ?
ਇਹ ਜੀ ਅਸੀਂ ਸਾਡਾ ਫੋਕਲ ਪੁਆਇੰਟ ਹੈ ਜੀ।
ਸਰ, ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ?
ਨਹੀਂ, ਇਕੱਲਾ ਜੀ, ਇਕੱਲਾ ਹੀ। ਫੋਕਲ ਪੁਆਇੰਟ ਦੇ ਵਿੱਚ ਇਹਦੀ ਕਾਰ ਅਸੀਂ ਰੋਕੀ ਆ।
ਸਰ, ਇਹਨੇ ਕੁਝ ਦੱਸਿਆ ਤਾਂ ਪੁੱਛ ਗਿੱਛ ਕੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਗੱਟੂਆਂ 'ਚ?
ਨਹੀਂ, ਇਹ ਕੋਲ ਗੱਟੂ ਪੁਰਾਣੇ ਪਏ ਸੀਗੇ, ਪੁਰਾਣੇ ਗੱਟੇ ਪੱਟੇ ਪਏ ਅਤੇ ਉਹ ਪੁਰਾਣੇ ਗੱਟੂਆਂ ਦੀ ਸਪਲਾਈ ਕਰ ਰਿਹਾ ਸੀ।
ਅੱਛਾ, ਪੁਰਾਣੇ ਪਏ ਸੀ। ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਗੱਟੂ ਜਿਵੇਂ ਬੱਚੇ ਲਿਆਂਦੇ ਵੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਗੱਲ ਹੈ ਜੀ, ਇਹ ਚਾਈਨਾ ਡੋਰ ਆ, ਇਹ ਤਾਂ ਇੱਕ ਬਹੁਤ ਹੀ ਘਿਨਾਉਣੀ ਜਿਹੀ ਹਰਕਤ ਆ। ਇਹਦੇ ਨਾਲ ਬਹੁਤ ਅੰਮ੍ਰਿਤਸਰ 'ਚ ਕੀ ਸਾਰੇ ਪੰਜਾਬ 'ਚ ਹੀ ਵਾਰਦਾਤਾਂ ਹੋਈਆਂ ਨੇ। ਅਜੇ ਥੋੜ੍ਹਾ ਦਿਨ ਚਿਰ ਹੀ ਪਹਿਲਾਂ ਇੱਕ ਬਟਾਲਾ ਰੋਡ 'ਤੇ ਜਿਹੜਾ ਪੁਲ ਆ, ਉਹਦੇ ਉੱਤੇ ਵੀ ਇੱਕ ਨੌਜਵਾਨ ਦੀ ਮੌਤ ਹੋਈ ਸੀ ਵੇਰਕੇ ਵਾਲੇ ਦੀ, ਅਤੇ ਆਹ 2 ਦਿਨ ਪਹਿਲਾਂ ਹੀ ਇੱਕ 9 ਸਾਲ ਦੀ ਲੜਕੀ ਦੀ ਮੌਤ ਹੋ ਗਈ ਹੈ ਜੀ। ਇਹ ਚਾਈਨਾ ਡੋਰ ਜਿਹੜੀ ਆ, ਇਹ ਬਹੁਤ ਜ਼ਿਆਦਾ ਖਤਰਨਾਕ ਹੈ, ਇਹਦੇ 'ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਚਾਈਨਾ ਡੋਰ ਨੂੰ ਵੱਧ ਤੋਂ ਵੱਧ ਬਰਾਮਦ ਕੀਤਾ ਜਾਵੇ ਅਤੇ ਲੋਕਾਂ ਨੂੰ ਸੁਰੱਖਿਅਤ ਆਵਾਜਾਈ ਚਲਾਈ ਜਾਵੇ।
ਸਰ, ਸਮਝਦੇ ਨਹੀਂ ਕਿ ਚਾਈਨਾ ਡੋਰ ਪੰਛੀਆਂ ਤੇ ਵੀ ਖਤਰਨਾਕ?
ਬਹੁਤ ਜੀ ਬਹੁਤ, ਪੰਛੀ ਬਹੁਤ ਮਰਦੇ ਆ ਜੀ, ਪੰਛੀਆਂ ਵਾਸਤੇ ਖਤਰਨਾਕ।
ਸਰ, ਜਿਹੜੇ ਬੱਚੇ ਉਡਾਉਂਦੇ ਉਹਨਾਂ ਦੇ ਪਰਿਵਾਰਾਂ ਨੂੰ ਕੀ ਮੈਸੇਜ?
ਬਿਲਕੁਲ ਜੀ, ਸਾਡੇ ਮਾਨਯੋਗ ਸੀਪੀ ਸਾਹਿਬ ਨੇ ਇੱਕ ਡਰੋਨ ਦੇ ਜ਼ਰੀਏ ਇੱਕ ਮੁਹਿੰਮ ਚਲਾਈ ਹੈ, ਉਹਦੇ ਥਰੂ ਵੀ ਅਸੀਂ ਬੜੇ ਗੱਟੂ ਬਰਾਮਦ ਕੀਤੇ ਆ ਅਤੇ ਜਿਹੜੇ ਬੱਚੇ ਉਡਾ ਰਹੇ ਨੇ, ਡਰੋਨ ਦੇ ਥਰੂ ਬੱਚਿਆਂ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਵੀ ਇਹ ਡਰੋਨ ਜਿਹੜੀ ਡੋਰ ਹੈ ਕਿੱਥੋਂ ਲੈ ਕੇ ਆ ਰਹੇ।
ਸਰ, ਉਹਨਾਂ ਦੇ ਪਰਿਵਾਰਾਂ ਦਾ ਵੀ ਕੋਈ ਮਾਮਲਾ ਦਰਜ ਕੀਤਾ ਜਾਏਗਾ ਜਿਹੜੇ ਪਰਿਵਾਰ ਪੇਰੈਂਟਸ ਨਹੀਂ ਰੋਕਦੇ ਬੱਚਿਆਂ ਨੂੰ?
ਬਿਲਕੁਲ ਜੀ ਬਿਲਕੁਲ, ਆਹ ਤੁਹਾਨੂੰ ਵਾਰਨਿੰਗ ਦਿੱਤੀਆਂ ਨੇ ਸਾਡੇ ਸੀਨੀਅਰ ਅਫਸਰਾਂ ਸਾਹਿਬ ਨੇ, ਜੇ ਨਾ ਹਟੇ ਤਾਂ ਫਿਰ ਉਹਨਾਂ ਦੇ ਮਾਂ ਪਿਓ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਜਿਹੜੇ ਮਾਂ ਪਿਓ ਬੱਚਿਆਂ ਨੂੰ ਸ਼ਹਿ ਦੇ ਰਹੇ ਨੇ, ਡੋਰ ਲਿਆ ਕੇ ਆਪਣੇ ਬੱਚਿਆਂ ਨੂੰ ਖੁਦ ਦੇ ਰਹੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਸਰ, ਹਰ ਸਾਲ ਡੋਰ ਲੋਕੀ ਕਹਿੰਦੇ ਕਿ ਬੰਦ ਹੋਵੇ, ਪਰ ਫੇਰ ਤੋਂ ਚੱਲੀ ਜਾਂਦੀ ਡੋਰ ਜੀ।
ਇਹਦੇ ਵਿੱਚ ਜੀ ਕਾਲੀਆਂ ਭੇਡਾਂ ਜੀ, ਇਹ ਪੈਸੇ ਦੇ ਲਾਲਚ ਵਿੱਚ ਆਣ ਕੇ ਬਾਹਰੋਂ ਡੋਰ ਸਸਤੀ ਲਿਆ ਕੇ ਅਤੇ ਮਹਿੰਗੇ ਭਾਅ ਦੀ ਵੇਚਦੇ ਨੇ ਅਤੇ ਭੋਲੇ ਭਾਲੇ ਲੋਕਾਂ ਨੂੰ ਦੇਈ ਜਾਂਦੇ ਨੇ।
ਸਰ, ਕਿਹੜੀ ਜਗ੍ਹਾ 'ਤੇ ਬਣਦੀ ਸੀ, ਕੁਛ ਇਹਦੇ ਬਾਰੇ ਉਹਨੂੰ ਪਤਾ ਲੱਗਾ?
ਨਹੀਂ, ਇਹ ਤਾਂ ਬਾਹਰੋਂ ਲੈ ਕੇ ਆਉਂਦੇ ਆ ਜੀ।
ਠੀਕ।